ਲੱਗਦਾ ਉਹ ਅੱਜ ਤੋਂ ਹੋਊਗੀ ਪੰਦਰਾਂ ਸਾਲ ਪਹਿਲਾਂ ਦੀ ਗੱਲ। ਛੋਟਾ ਜਿਹਾ ਹੁੰਦਾ ਸੀ ਮੈਂ ਉਦੋਂ, ਤੇ ਉਦੋਂ ਮੈਨੂੰ ਯਾਦ ਆ ਇੱਥੇ ਦੋ ਤਿੰਨ ਅਮਰੂਦ ਹੁੰਦੇ ਸੀ, ਇੱਕ ਜਾਮਣ ਲੱਗੀ ਹੋਈ ਸੀ।
ਚੱਲ ਇਹਦੇ ਵਿੱਚ ਪਾਣੀ ਪਾ,
ਮੰਮੀ ਕਹਿੰਦੀ ਦੱਬ ਤੂੰ ਦੇ ਪਾਣੀ ਮੈਂ ਪਾ ਦੂੰ ਵਿੱਚ,
ਪਾਣੀ ਪਾ।
ਕਹਿੰਦੀ ਥੋੜਾ ਜਿਹਾ ਪੁੰਨ ਮੈਂ ਵੀ ਲੈ ਲਾਂ, ਤਿੰਨ ਰੁਪਏ ਦੇਊਂਗਾ ਜੇ ਅਮਰੂਦ ਲੱਭ ਲਿਆ। ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਆਪਾਂ ਆ ਗਏ ਹਾਂ ਖੇਤ। ਮੈਂ ਦੋ ਤਿੰਨ ਕੁ ਬੂਟੇ ਲਏ ਸੀ ਕਿਸੇ ਤੋਂ, ਮੈਂ ਕਿਹਾ ਚਲੋ ਲਾ ਦਨੇ ਹੈਗੇ। ਤੇ ਆਹ ਔਲੇ ਦੇ ਬੂਟੇ ਸੀ ਦੋ, ਤੇ ਇੱਕ ਆ ਹੋਰ ਸੀਗਾ। ਮੈਂ ਚੱਕ ਕੇ ਆਉਣ ਲੱਗਿਆ ਜਦੋਂ ਮੰਮੀ ਕਹਿੰਦੀ ਮੈਂ ਵੀ ਨਾਲ ਜਾਣਾ ਗਾ ਖੇਤ, ਕਹਿੰਦੀ ਮੈਂ ਵੀ ਲਾਉਂਗੀ ਬੂਟੇ। ਮੈਂ ਕਿਹਾ ਚੱਲ ਤੂੰ ਲਾ ਲਈ ਮਾਤਾ। ਮੰਮੀ
ਹੁਣ ਦੱਸ ਕਿੱਥੇ ਲਾਏਗਾ?
ਦੋ ਔਲੇ ਦੇ ਤਾਂ ਇਕੱਠੇ ਲਾਵਾਂਗੇ, ਇਹਨੂੰ ਅੱਡ ਲਾ ਦਾਂਗੇ।
ਲਾ ਤੂੰ ਨਾ ਤਾਂ
ਆ ਕੱਢੀ ਬਾਲਟੀ ਚੋਂ।
ਉਸ ਤਾਂ ਮਾੜਾ ਡੂੰਘਾ ਕਰ ਲੈ, ਹੋਰ ਲਫਾਫਾ ਜਿਹਾ ਪੈਂਦਾ ਹੋਵੇ।
ਚੱਕ ਬਹੁਤ ਹੈ, ਕਿੰਨਾ ਡੂੰਘਾ ਹੋ ਗਿਆ ਹੋਊਗਾ।
ਚੱਲ ਇਹਦੇ ਵਿੱਚ ਪਾਣੀ ਪਾ,
ਮੰਮੀ ਕਹਿੰਦੀ ਦੱਬ ਤੂੰ ਦੇ ਪਾਣੀ ਮੈਂ ਪਾ ਦੂੰ ਵਿੱਚ,
ਪਾਣੀ ਪਾ।
ਕਹਿੰਦੀ ਥੋੜਾ ਜਿਹਾ ਪੁੰਨ ਮੈਂ ਵੀ ਲੈ ਲਾਂ, ਕੀ ਆ ਮੈਨੂੰ ਪੁੰਨ ਲੱਗ ਜੇ। ਹੁਣ ਤਾਂ ਰੁੱਖ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ। ਜੇ ਆਪਣੀ ਵੀਡੀਓ ਥੱਲੇ ਦੇਖਦੇ ਆਪਾਂ ਕਿੰਨੇ ਕਮੈਂਟ ਆਉਣਗੇ, ਜਿੰਨੇ ਕਮੈਂਟ ਆਉਣਗੇ ਆਪਾਂ ਉਹਨੇ ਰੁੱਖ ਲਾਵਾਂਗੇ। ਬਾਲਟੀ ਭਰ ਕੇ ਦੇਵਾਂ ਪਾਣੀ ਦੀ?
ਲੈ ਮੇਰੀ ਬਣਾ ਦੇ,
ਹੈਂ, ਲੈ ਆਪਾਂ ਦੇ ਪਾਣੀ
ਪਾ ਜਾ।
ਉਧਰ ਵੀ ਪਾ ਦੇ
ਚੱਲ ਕੋਈ ਨੀ।
ਹੈ ਚ। ਇੱਕ ਹੋਰ ਮੈਂ ਇੱਥੇ ਅਮਰੂਦ ਵੀ ਲਾ ਕੇ ਜਾਣਾ ਕਿਸੇ ਥਾਂ ਤੇ, ਦੇਖਦਾ ਗਾ ਮੈਂ ਥਾਂ ਕੋਈ।
ਅਮਰੂਦ ਦੱਸ, ਮੈਂ ਤੈਨੂੰ ਦੱਸਾਂ ਕਿੱਥੇ ਲਾਣੀ।
ਪਹਿਲਾਂ ਇੱਥੇ ਅਮਰੂਦ ਹੁੰਦੇ ਸੀਗੇ, ਕਾਫੀ ਟਾਈਮ ਹੋ ਗਿਆ ਉਦੋਂ ਇੱਥੋਂ ਚੇਂਜ ਕਰਿਆ ਸੀਗਾ, ਤੇ ਮੈਨੂੰ ਲੱਗਦਾ ਉਹ ਅੱਜ ਤੋਂ ਹੋਊਗੀ ਪੰਦਰਾਂ ਸਾਲ ਪਹਿਲਾਂ ਦੀ ਗੱਲ। ਛੋਟਾ ਜਿਹਾ ਹੁੰਦਾ ਸੀ ਮੈਂ ਉਦੋਂ, ਤੇ ਉਦੋਂ ਮੈਨੂੰ ਯਾਦ ਇੱਥੇ ਦੋ ਤਿੰਨ ਅਮਰੂਦ ਹੁੰਦੇ ਸੀ, ਇੱਕ ਜਾਮਣ ਲੱਗੀ ਹੋਈ ਸੀਗੀ। ਤੇ ਹੁਣ ਮੈਨੂੰ ਆਇਆ ਵੀ ਉਦੋਂ ਹਨਾ ਵੀ ਉਹ ਰੁੱਖ ਪੱਟਤੇ ਸੀਗੇ, ਤੇ ਵੀ ਆਪਾਂ ਵੀ ਉਵੇਂ ਕਈ ਰੁੱਖ ਲਾਈਏ, ਉਵੇਂ ਇੱਥੇ ਚਾਰ ਪੰਜ ਰੁੱਖ ਹੋਣ ਲਵੇ ਲਵੇ, ਜਿਵੇਂ ਪਹਿਲਾਂ ਲੱਗੇ ਹੋਏ ਸੀਗੇ। ਤੁਹਾਨੂੰ ਵੀ ਕਿਤੇ ਵੀ ਥਾਂ ਮਿਲਦੀ ਆ ਤੁਹਾਡੇ ਘਰੇ ਜਾਂ ਖੇਤ 'ਚ, ਜ਼ਰੂਰ ਲਗਾਓ, ਕਿਉਂਕਿ ਇਹਨਾਂ ਦਾ ਉਹ ਕਹੀ ਨਹੀਂ ਜਾਂਦੀ ਗੱਲ, Ikk rukh 100 sukh. ਨਾਲ ਤਾਂ ਆਪਣੇ ਵਾਤਾਵਰਨ ਨੂੰ ਸਹੀ ਰੱਖਦੇ ਨੇ, ਹਵਾ ਨੂੰ ਸ਼ੁੱਧ ਰੱਖਦੇ ਨੇ, ਠੀਕ ਹੈ, ਅਤੇ ਫਲ ਫਰੂਟ ਦਿੰਦੇ ਨੇ ਆਪਾਂ ਨੂੰ, ਤਾਪਮਾਨ ਸਹੀ ਰੱਖਦੇ ਨੇਗੇ, ਅਤੇ ਬਾਅਦ 'ਚ ਲੱਕੜ ਵੀ ਇਹ ਦਿੰਦੇ ਨੇ, ਜੜੀ ਬੂਟੀਆਂ 'ਚ ਵੀ ਇਹਨਾਂ ਦੀ ਵਰਤੋਂ ਹੁੰਦੀ ਹੈ, ਦਵਾਈਆਂ 'ਚ। ਆਹ ਕੁਝ ਕੁ ਬੂਟੇ ਆਪਾਂ ਘਰੇ ਲਾਏ ਹੋਏ ਹੈਗੇ। ਆਹ ਹੈਗੀ ਚਿੱਬੜਾਂ ਦੀ ਵੇਲ, ਅਤੇ ਆਹ ਬੂਟਾ ਹੈਗਾ ਨਰੰਗੀ ਦਾ। ਇਹ 'ਤੇ ਜਿਵੇਂ ਸੰਤਰੇ ਵਾਂਗੂ ਨਹੀਂ ਹੁੰਦੇ, ਉਹ ਛੋਟੇ ਛੋਟੇ ਜਿਹੇ ਉਹ ਲੱਗਦੀਆਂ ਨੇਗੀਆਂ। ਅਤੇ ਇਹ ਤੋਂ ਬਾਅਦ ਪੱਥਰ ਚੱਟ ਆ ਗਿਆ, ਇਹਦਾ ਮੈਂ ਨਾਮ ਭੁੱਲ ਗਿਆ, ਨਾਮ ਨਹੀਂ ਚੇਤੇ ਦਾ ਕੀ ਸੀਗਾ। ਅਤੇ ਇੱਧਰ ਅਮਰੂਦ ਆ ਗਿਆ, ਇਹ 'ਤੇ ਤਾਂ ਐਡਾ ਕੁ ਅਮਰੂਦ ਲੱਗਣ ਵੀ ਲੱਗ ਗਿਆ। ਆਹ ਇੱਕ ਨਿੱਕਾ ਜਿਹਾ ਅਮਰੂਦ ਲੱਗਿਆ। ਅਤੇ ਇਹ ਤੋਂ ਬਾਅਦ ਆਹ ਚਮੇਲੀ ਦਾ ਆ ਗਿਆ, ਅਤੇ ਉਹ ਤੋਂ ਬਾਅਦ ਫਿਰ ਪੱਥਰ ਚੱਟ ਆ ਗਿਆ। ਬਾਕੀ ਆ ਆਪਾਂ ਇੱਧਰ ਗਮਲੇ ਰੱਖੇ ਹੋਏ ਨੇ, ਇਹਨਾਂ 'ਚ ਸਾਰੇ ਫੁੱਲ ਵਾਲੇ ਬੂਟੇ ਨੇ। ਹਜੇ ਹੋਰ ਲਿਆ ਕੇ ਰੱਖਣੇ ਹੈਗੇ ਥੋੜ੍ਹੇ ਜਿਹੇ ਉੱਥੇ ਉਹ ਜਗ੍ਹਾ 'ਤੇ।
ਹੋਰ ਲੱਗਿਆ।
ਲੱਭ ਕਿੱਥੇ ਆ? ਲੱਭ ਕੇ ਦਿਖਾ।
ਲੈ ਜੀ।
ਹੈਂ?
ਲੈ ਜੀ।
ਤਿੰਨ ਰੁਪਏ ਦੇਊਂਗਾ ਜੇ ਅਮਰੂਦ ਲੱਭ ਲਿਆ। ਹੂੰ, ਤੂੰ ਨਾ ਦੱਸ। ਪੱਟ ਨਾ ਲਈ, ਪੱਟੀ ਨਾ, ਪੱਟੀ ਨਾ, ਪੱਟੀ ਨਾ, ਪੱਟੀ ਨਾ, ਪੱਟੀ ਨਾ। ਜਦੋਂ ਹੋ ਗਿਆ ਫਿਰ ਖਵਾਵਾਂਗੇ।